ਕਹਿੰਦੇ ਨਾ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦੇ ਨਾਲ ਕਹਿੰਦੇ ਪ੍ਰਦੂਸ਼ਣ ਹੁੰਦਾ ਤੇ ਕਹਿੰਦੇ ਦਿੱਲੀ ਤੱਕ ਜਿਹੜਾ ਧੂੰਆਂ ਜਾਂਦਾ ਗਾ। ਚਲੋ ਵੀਰੇ, ਸਾਨੂੰ ਪਤਾ ਹਨਾ ਵੀ ਯਾਰ ਵੀ ਪ੍ਰਦੂਸ਼ਣ ਹੁੰਦਾ ਗਾ, ਪਰ ਨਾ ਛੋਟਾ ਕਿਸਾਨ ਕੋਲੇ ਕੋਈ ਹੱਲ ਨਹੀਂ ਹੁੰਦਾ, ਕਿਉਂਕਿ ਵੱਡੇ ਕਿਸਾਨਾਂ ਕੋਲ ਚਲੋ ਵੱਡੇ ਟਰੈਕਟਰ ਹੁੰਦੇ ਹੈਗੇ, ਅਗਲਾ 100 ਹੱਲ ਕਰ ਲੈਂਦਾ ਹਨਾ ਪਰਾਲੀ ਦਾ, ਪਰ ਛੋਟੇ ਜਿਹੜੇ ਕਿਸਾਨਾਂ ਕੋਲ ਕੋਈ ਹੱਲ ਨਹੀਂ ਹੁੰਦਾ। ਪਰ ਜੇ ਨਾ ਇੱਕ ਗੱਲ ਵੇਖੀ ਜਾਵੇ, ਸਰਕਾਰ ਨਾ ਬਾਈ ਆਪਣਾ ਜਿਹੜੀ ਸ਼ਰਾਬ ਦੀ ਬੋਤਲ ਵੇਚਦੀ ਹੈਗੀ, ਉਹਦੇ ਉੱਪਰ ਲਿਖਿਆ ਹੁੰਦਾ ਗਾ ਵੀ ਸ਼ਰਾਬ ਸਿਹਤ ਲਈ ਹਾਨੀਕਾਰਕ ਆ। ਜਿਹੜੀ ਸਰਕਾਰ ਤਾਂ ਵੀ ਜਿਹੜੀ ਬੋਤਲ ਵੇਚਦੀ ਹੈਗੀ, ਆਪਾਂ ਨੂੰ ਪਤਾ ਹੁੰਦਾ ਵੀ ਹਾਨੀਕਾਰਕ ਆ, ਤਾਂ ਨਾ ਉਹ ਉਹਨਾਂ ਸਰਕਾਰ ਨੂੰ ਪਤਾ ਹੁੰਦਾ, ਤਾਂ ਵੀ ਉਹਦੇ ਉੱਪਰ ਲਿਖਿਆ ਹੁੰਦਾ ਨਾਲੇ, ਤਾਂ ਵੀ ਵੇਚਦੀ ਹੈਗੀ। ਤੰਬਾਕੂ ਦੇ ਉੱਪਰ ਲਿਖਿਆ ਹੁੰਦਾ ਗਾ ਵੀ ਤੰਬਾਕੂ ਜਾਨਲੇਵਾ ਗਾ ਜਾਂ ਤੰਬਾਕੂ ਨਾਲ ਜਿਹੜਾ ਕੈਂਸਰ ਹੁੰਦਾ ਗਾ, ਸਰਕਾਰ ਜਿਹੜੀ ਤਾਂ ਵੀ ਤੰਬਾਕੂ ਵੇਚਦੀ ਹੈਗੀ। ਹੁਣ ਸਾਨੂੰ ਪਤਾ ਗਾ ਵੀ ਜੇ ਆਪਾਂ ਅੱਗ ਲਾਵਾਂਗੇ ਨਾ ਪਰਾਲੀ ਨੂੰ ਵੀ ਨਾ ਪ੍ਰਦੂਸ਼ਣ ਹੁੰਦਾ ਗਾ। ਆਹ ਅਸੀਂ ਵੀਰੇ ਲਿਖੀ ਫਿਰਦੇ ਹਾਂ, ਦੇਖ ਲਓ, ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਨਾਲ ਪ੍ਰਦੂਸ਼ਣ ਹੁੰਦਾ ਗਾ। ਅਸੀਂ ਵੀਰੇ ਲਿਖੀ ਫਿਰਦੇ ਹਾਂ, ਸਾਨੂੰ ਪਤਾ ਗਾ, ਹੱਲ ਹੀ ਨਹੀਂ ਕੋਈ। ਅੱਛਾ, ਵੀ ਧੂੰਆਂ ਤੇਰਾ ਦਿੱਲੀ ਜਾਂਦਾ ਗਾ, ਚਲੋ ਠੀਕ ਆ, ਤੇ ਜਿਹੜਾ ਵੀ ਆਪਣਾ ਅਡਾਨੀਆਂ ਦੀਆਂ, ਅੰਬਾਨੀਆਂ ਦੀਆਂ ਜਿਹੜਾ ਫੈਕਟਰੀਆਂ ਲੱਗੀਆਂ ਵੀ ਨੇ ਪੰਜਾਬ ਦੇ ਵਿੱਚ, ਉਹ ਦੂਸ਼ਿਤ ਪਾਣੀ ਕਰਕੇ ਥੱਲੇ ਡੇਗਦੇ ਹੈਗੇ, ਬੋਰਾਂ ਵਿੱਚ ਦੀ ਹਨਾ, ਬੋਰਾਂ ਰਾਹੀਂ ਪਾਣੀ ਥੱਲੇ ਡੇਗਦੇ ਹੈਗੇ, ਉਹ ਨਹੀਂ ਪੀਂਦੇ ਗੇ ਦਿੱਲੀ ਵਾਲੇ ਪਾਣੀ? ਇਕੱਲੇ ਪਾਣੀ ਤੇ ਨਹੀਂ ਵੀਰੇ ਕੋਈ ਬੋਲਦਾ, ਬਸ ਇਕੱਲਾ ਨਾ ਧੂੰਆਂ ਦੀਂਹਦਾ ਗਾ। ਕਿਉਂ ਤਾਂ ਨਹੀਂ ਬੋਲਦੇ? ਜਿਹੜੀਆਂ ਫੈਕਟਰੀਆਂ ਨੇ ਉਹ ਆਪਦੀਆਂ ਨੇ, ਇਹਨਾਂ ਦੀਆਂ, ਅੰਬਾਨੀਆਂ ਦੀਆਂ ਨੇ, ਅਡਾਨੀਆਂ ਦੀਆਂ ਫੈਕਟਰੀਆਂ ਨੇ, ਉਹ ਤਾਂ ਨਹੀਂ ਬੋਲਦੇ, ਇਕੱਲਾ ਧੂੰਆਂ ਦੀਂਹਦਾ ਗਾ। ਜਿਹੜਾ ਆਮ ਜਨਤਾ ਦਿੱਲੀ ਦੀ ਪਾਣੀ ਨਹੀਂ ਪੀਂਦੀ, ਉਹ ਤਾਂ ਨਹੀਂ ਬੋਲਦੇ ਕਿਉਂਕਿ ਉਹ ਇਹਨਾਂ ਦੇ ਆਪਦੀਆਂ ਨੇ, ਇਕੱਲਾ ਧੂੰਆਂ ਦੀਂਹਦਾ ਗਾ, ਹੋਰ ਕੋਈ ਗੱਲਬਾਤ ਨਹੀਂ ਵੀਰੇ। ਆਹ ਦੇਖ ਲਓ, ਅਸੀਂ ਵੀ ਲਿਖੀ ਫਿਰਦੇ ਆਂਗੇ ਵੀ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਨਾਲ ਪ੍ਰਦੂਸ਼ਣ ਹੁੰਦਾ ਗਾ। ਜਿਵੇਂ ਨਾ ਸ਼ਰਾਬਾਂ ਤੇ ਲਿਖਿਆ ਹੁੰਦਾ ਗਾ, ਤੰਬਾਕੂ ਤੇ ਲਿਖਿਆ ਹੁੰਦਾ ਗਾ ਵੀ ਹਾਨੀਕਾਰਕ ਆ ਸਿਹਤ ਲਈ, ਸਰਕਾਰ ਤਾਂ ਵੀ ਵੇਚਦੀ ਹੈਗੀ, ਉਸ ਤਰੀਕੇ ਨਾਲ ਅਸੀਂ ਵੀ ਉੱਪਰ ਇਹਦਾ ਲਿਖ ਲਿਆ ਬਾਈ।